ਸੋ ਪਹਿਲੇ ਨੰਬਰ ਤੇ ਸਾਡੀ ਟੀਮ ਵੱਲੋਂ ਸਾਰਿਆਂ ਨੂੰ ਨਵਰਾਪੀਆਂ ਦੀਆਂ ਬਹੁਤ-ਬਹੁਤ ਸ਼ੁਭ ਕਾਮਨਾਵਾਂ ਮਾਤਾ ਰਾਣੀ ਕਿਰਪਾ ਕਰੇ ਸਾਰਿਆਂ ਪਰਿਵਾਰਾਂ ਤੇ ਅੱਜ ਅੱਜ ਬਟਾਲਾ ਦੀ ਉਸ ਪਰਿਵਾਰ ਦੀ ਧੀ ਨਾਲ ਮਲਾਵਾਂਗੇ ਕਿ ਜਿਹਦੇ ਘਰ ਦੋ ਧੀਆਂ ਨੇ ਮਾਤਾ ਰਾਣੀ ਨੇ ਕਿਰਪਾ ਕੀਤੀ ਏ ਤੇ ਧੀਆਂ ਜਿਹੜੀਆਂ ਨੇ ਉਹ ਵੀ ਪੁੱਤ ਬਣੀਆਂ ਹੋਈਆਂ ਨੇ ਅੱਜ ਕਿਤੇ ਨਾ ਕਿਤੇ ਉਹ ਖੁਸ਼ ਨੇ ਬਹੁਤ ਉਦਾਸ ਨਹੀਂ ਖੁਸ਼ ਨੇ ਕਿ ਸਾਡੀਆਂ ਧੀਆਂ ਨੇ ਸਾਡਾ ਨਾਮ ਰੋਸ਼ਨ ਕੀਤਾ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਤੇ ਨਾਲ ਦੀ ਨਾਲ ਬਕਾਲਾ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਲੋਕ ਕਹਿੰਦੇ ਨੇ ਕਿ ਸਾਡੇ ਘਰ ਪੁੱਤ ਹੋਵੇ ਪੁੱਤ ਵੀ ਹੋਣਾ ਜ਼ਰੂਰੀ ਏ ਪਰ ਇਸ ਪਰਿਵਾਰ ਦੇ ਨਾਲ ਮਨਾਉਣ ਜਾ ਰਹੇ ਆ ਕਿ ਜਿਨ੍ਹਾਂ ਨੇ ਆਣੇ ਤੇ ਉਹਨਾਂ ਨੂੰ ਪੁੱਤ ਵਾਂਗਰਾ ਹੀ ਪਾਲ ਪੋਸ ਕੇ ਵੱਡਾ ਕੀਤਾ ਤੇ ਅੱਜ ਕਿਤਨਾ ਕਿਤੇ ਹੋਣਾ ਨੇ ਨਾਮ ਰੋਸ਼ਨ ਕੀਤਾ ਆਪਣੇ ਮਾਤਾ ਪਿਤਾ ਦਾ ਆਪਾਂ ਉਸ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਚਾਰ ਸਟੇਟਾਂ ਦੇ ਵਿੱਚੋਂ ਅਵਾਰਡ ਜਿੱਤ ਕੇ ਲਿਆਉਂਦੇ ਨੇ ਕਿਸਮੇ ਹੈ ਕਿਤਨਾ ਦਮ ਸੋ ਤੁਸੀਂ ਆਵਾਜ਼ ਸੁਣੋਗੇ ਬੇਟੀ ਦੀ 11 ਸਾਲ ਦੀ ਉਮਰ ਹੈ ਪਰ ਕੰਮ ਦੇ ਰਹੇ ਨੇ ਬੜੇ ਵੱਡੇ ਨੇ ਗੱਲਬਾਤ ਕਰਾਂਗੇ ਤੁਹਾਨੂੰ ਇੱਕ ਵਾਰੀ ਜਦੋਂ ਤੁਸੀਂ ਉਹਨਾਂ ਦੀ ਆਵਾਜ਼ ਸੁਣੋਗੇ ਨਾ ਤਾਂ ਤੁਸੀਂ ਆਪ ਹੀ ਚੁੱਪ ਕਰ ਜਾਣਾ ਗੱਲਬਾਤ ਕਰਾਂਗੇ ਕਿੰਨੀ ਉਮਰ ਆ ਪਰਿਵਾਰ ਦੇ ਵਿੱਚ ਕੌਣ-ਕੌਣ ਆ ਤੇ ਨਾਮ ਕੀ ਏ ਗੱਲਬਾਤ ਕਰਦੇ ਆਂ ਸੋ ਨਮਸਕਾਰ ਜੀ ਨਮਸਕਾਰ ਕੀ ਨਾਮ ਦੇ ਮਾਧਵੀ ਉਮਰ ਕਿੰਨੀ ਹੈ 11 ਸਾਲ ਪਰਦੇ ਕਿਰੇ ਸਕੂਲੋਂ ਆਦੀ ਖੋਸਲਾ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਮਾਤਾ ਪਿਤਾ ਦਾदू ਦਾਦੀ ਔਰ ਮੇਰੀ ਛੋਟੀ ਬહેਨ ਵੀਰ ਵੀ ਹੈਗਾ ਨਹੀਂ ਛੋਟਾ ਵੀਰ ਆ ਫਿਰ ਉਹ ਹਾਂ ਜੀ ਤੁਸੀਂ ਵੱਡੇ ਵੀਰ ਹੋ ਹਾਂ ਜੀ ਕਦੇ ਮਹਿਸੂਸ ਨਹੀਂ ਹੋਇਆ ਕਿ ਮੇਰਾ ਨਹੀਂ ਮਾਤਾ ਪਿਤਾ ਨੇ ਕਿੱਦਾਂ ਤੁਹਾਨੂੰ ਪਾਲ-ਪੋਸ ਕੇ ਵੱਡਾ ਕੀਤਾ ਪੁੱਤਰਾ ਵੰਗਰਾ ਪਾਲਿਆ ਹਾਂ ਜੀ ਕਿੱਦਾਂ ਲੱਗਦਾ ਤੁਹਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਬਹੁਤ ਗਰ ਮਹਿਸੂਸ ਹੁੰਦਾ ਹੈ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਆਪਣੇ ਮਾਤਾ ਪਿਤਾ ਦਾ ਨਾਮ ਘਰ ਤੋਂ ਚੜਾ ਕਿਤਾ ਆਪਣੀ ਟਰੋਫੀ ਫਰਸਟ ਰਨਰ ਦੀ ਟਰੋਫੀ ਲੈ ਕੇ ਮੈਂ ਬਹੁਤ ਖੁਸ਼ ਹਾਂ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਸੋ ਫਿਰ 11 ਸਾਲ ਦੀ ਧੀ ਧੀ ਨਹੀਂ ਪੁੱਤ ਬਟਾਲਾ ਸ਼ਹਿਰ ਤੋਂ ਕਿੱਥੇ ਗਿਆ ਸੀਗਾ ਕਿਤੋਂ ਵਾਰ ਜਿੱਤ ਕੇ ਲਿਆਉਂਦਾ ਤੇ ਕਿੱਥੇ ਕਿਤੋਂ ਕਿਤੋਂ ਦੀਆਂ ਸਟੇਟਾਂ ਦੇ ਜਿਹੜੇ ਬੱਚੇ ਆਏ ਦੇ ਸੀਗੇ ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ

ਸਾਡੇ ਵਾਪੇ ਅਲੱਗ-ਅਲੱਗ ਲੇਜ ਗਰੁੱਪਸ ਬਦੇ ਹੋਏ ਤੇ ਵਾਹ ਪੇ ਬਹੁਤ ਅਲੱਗ-ਅਲੱਗ ਕੈਟੈਗਰੀ ਅਲੱਗ-ਅਲੱਗ ਫੀਲਡਸ ਦੇ ਬੱਚੇ ਸ ਐਕਟਿੰਗ, ਮੋਡਲਿੰਗ, ਡਾਂਸਿੰਗ, ਪੇਂਟਿੰਗ, ਰਾਈਟਿੰਗ, ਡਾਂਸ, ਗਿੱਧਾ, ਲਾਪਿੰਗ ਬਹੁਤ ਅਲੱਗ-ਅਲੱਗ ਫੀਲਡਸ ਕੇ ਤੇ ਮੇਰੀ ਫੀਲਡ ਸੀ ਪੋਇਟਰੀ ਔਰ ਮੈਂਨੇ ਵਾਹ ਪੇ ਹਿੰਦੀ ਕਵਿਤਾ ਹਿੰਦੀ ਕਵਿਤਾ ਬੋਲ ਕੇ ਵਾਪੇ ਸਭ ਕੋ ਪ੍ਰਸੰਨ ਕੀਆ ਸੋ ਜਦੋਂ ਫਿਰ ਬਟਾਲੇ ਦੀ ਧੀ ਨੇ ਤੁਸੀਂ ਬਟਾਲੇ ਦੇ ਪੁੱਤ ਨੇ ਫਿਰ ਉੱਥੇ ਜਦੋਂ ਸਟੇਜ ਪਰਫੋਰਮੈਂਸ ਕੀਤੀ ਹੈ ਮੈਨੂੰ ਪਤਾ ਲੱਗਿਆ ਕਿ ਲੋਗ ਜਿਹੜੇ ਨੇ ਚ ਕਿੱਦਾਂ ਦਾ ਮਾਣ ਮਹਿਸੂਸ ਹੋਇਆ ਬਟਾਲੇ ਦੀ ਇਹ ਧੀ ਨੂੰ ਸਾਨਨ ਪਰਿਵਾਰ ਦੀ ਧੀ ਨੂੰ ਕਿਦਾਂ ਦਾ ਮਾਣ ਮਹਿਸੂਸ ਹੋਇਆ ਕਿ ਉੱਥੇ ਜਦੋਂ ਸਾਰੇ ਚੁੱਪ ਕਰਕੇ ਤੁਹਾਡੀ ਕਿਰਤਾ ਵੱਲ ਧਿਆਨ ਦੇ ਦਿੱਤਾ ਸਾਰਿਆਂ ਨੂੰ ਚੁੱਪ ਕਰਾਤਾ ਤੁਸੀਂ ਤਿੰਨ ਸਟੇਟਾਂ ਤੋਂ ਪੰਜਾਬ ਦੀ ਸਟੇਟ ਤੋਂ ਤੁਸੀਂ ਤਿੰਨ ਸਟੇਟਾਂ ਨੂੰ ਚੁੱਪ ਕਰਾਤਾ ਕਿਦਾਂ ਦਾ ਲੱਗਿਆ ਸਰ बहुत खुशी बहुत गर्व महसूस हुआ कि मेरी कविता लोगों को पसंद आई मैं सच में बहुत अपने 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 माता पिता को खुश खुश मैं मैं भी बहुत खुश हुआ। बहुत बहुत प्राउड फील कर रही हूं। अपने लिए, अपने के लिए अपने मदर फादर के लिए बहुत ज्यादा है घर अगर की कुछ करना चाहते हो किड लिया क्योंकि परमात्मा की कृपा हुई है ਤੇ ਅੱਗੇ ਕਿੱਥੇ ਜਾਣਾ ਚਾਹੁੰਦਾ ਏ ਪੁੱਤ ਤੇ ਕੀ ਕੀ ਅਦੋ ਕਰਨਾ ਚਾਹੁੰਦੇ ਹੋ ਤੁਸੀਂ ਕਾਲ ਵਾਲੇ ਦੀ ਸਪੋਰਟ ਤਾਂ ਪੂਰੀ ਹੋਏਗੀ ਅਲੱਗ ਅਲੱਗ ਜਗ੍ਹਾ ਤੇ ਵੀ ਵੀ ਜਾਏਗੇ ਆਬਾਰਡਸ ਲਏਗੇ ਬਹੁਤ ਸਾਰੇ ਲਏਗੇ ابھی ਤਾਂ ਸ਼ੁਰੂਆਤ ਹੈ ਜੀ ਹਾਂ ਜੀ ਤੇ ਸ਼ੁਰੂਆਤ ਹੋ ਗਈ ਏ ਤੇ ਪ੍ਰਮਾਤਮਾ ਦੀ ਵੀ ਕਿਰਪਾ ਹੋ ਗਈ ਏ ਕਿਤੇ ਨਾ ਕਿਤੇ ਤੇ ਫਿਰ ਉਹ ਹੁਣ ਜਿਹੜੇ ਦਰਸ਼ਕ ਦੇ ਆਪਣੇ ਬੜੇ ਉਤਾਵਲੇ ਨੇ ਕਿ ਜਦੋਂ ਇਹਨ ਸਟੇਟਾਂ ਨੂੰ ਤੁਸੀਂ ਚੁੱਪ ਕਰਾਤਾ ਸੀ ਉਹ ਫਿਰ ਜਿਹੜਾ ਇਹ ਦਰਸ਼ਕਾਂ ਨੂੰ ਸੁਣਾ ਦੋ ਇੱਕ ਵਾਰੀ ਸਾਰੇ ਦਰਸ਼ਕ ਵੀ ਜਿਹੜੇ ਨੇ ਦੇਖਦੇ ਪਏ ਨੇ ਘਰ ਬੈਠ ਕੇ वो भी जी बिल्कुल कुछ कुछ किया क्या तुम सबको यह लगा सही मेरा केश पकड़ कर लाया है कि या क्या आदियों ने नहीं दिया संस्कार मैंने तो दाव नहीं खेला था चौसर की शाही कीड़ा पर है नहीं अगर तो दोष मेरा तो क्यों मैं ऐसी पीड़ा पर संपत्ति ना मैं किसी राजा की जो हारे मुझको खेल जुआ दादा तुम तो नीति प्रिय हो तब तो तुम क्यों यूं लाचार हुआ गंगा सूत जब कुछ कह न सका कृष्ण ने राजा से पूछा दुर्योधन इतना दृष्ट है तू सब रात दंड है क्यों सोचा द्रौपति ने बारी बारी से प्रश्नों का ढेर लगा डाला सुत्राश्व मित्र और द्रोणा के मानो मुंह हो पर होता आखिर में बसी पांडव आखिर मैं बरसी पांडव पर किस बूते पर हो मेरे पिया कुछ तो कहो बता दो क्या सूझा मुझको बाजी में लगा दिया मछली की आंख बेचना था फिर करके ब्याह कर लाए हो आज जो गाड़ी का गुम है क्यों ऐसे शीश झुकाए हो क्यों ऐसे शीश झुकाए हो माँ कुंती ने मुझे बांट दिया माँ कुंती ने मुझे बांट दिया बन गए पति पांचो भाई दुर्दशा देख कैसी मेरी तुम सबको लाच नहीं आई है गदा कहा गांडीव कहा है गदा कहा गांधी कहा क्या जंग लगी तलवारों को सौ सा दिक्कत तुम्हें मेरा दिक्कत तेरे हथियारों को नहीं बेचारी मुझको समझो तो नहीं बेचारी मुझको समझो तो भैया से भाई बुलाए हम वह पांचों का बलशील तो क्या मेरे कृष्ण के काफी है और दंड आता को कभी न देते माफी है जो पता लगा मेरे वीरन को जो पता लगा मेरे वीरन को शरभड़ना दे लगाएंगे नंगे पैरों हिन्ना गति से मेरे वीर कहीं आएंगे तई तो भगनी मेलाचारों की मसूद मेरा भाई है तब तक शासन दुर्योधन तेरी मौत शीश पर आई है केशव हथियार उठा ले तो फिर काल पीड़ा बच पाता है यदि भई आए सभा मध्य यदि भई आए सभा मध्य कोई नहीं बच पाएगा चक्र सुदर्शन घूमेगा सब भूल ही जाएगा इतना सुंदर जा दुर्योधन इतना सुनकर जा दुर्योधन ढेर लगाओ ना करो पंचाली को को रहा खींच हाथों से रही खींचा तब टेर भरी कुछ ना तब तेर भरी सुनिए नहीं है काना की, निराली है।, की निराली है तो दौड़े दौड़े आते हैं जब कोई आठ पुकार करे निर्बल का बल बन जाते हैं अब द्रौपदी की बारी थी अब की द्रौपदी की बारी थी रोनो कर कृष्ण पुकारी थी हो गए रास्ते बंद सभी थी वे कृष्ण कृपाल कृष्णा पर, पर। माधव जो करण पुकार सुनी जहाँ देखो सारी ही सारी धरती अंबर तक चीर बुरी अनुर पा न सका हो गया चूर थक कर लेकिन सारी की था लगा न सका होकर गिरा दुशासन मूषित होकर गिरा दिशाचर निवृत्त द्रौपदी कर न सका यज्ञ सैनी ने नटवर को साड़ी का टुकड़ा बांधा था बदले में आज गुरारी ने साड़ी में साड़ी नादा था श्री कृष्ण भाव के भूखे हैं श्री कृष्ण भाव के भूखे हैं भक्तों की श्रद्धा प्यारी है रणचुकता करते व्यास सहित की लीला न्यारी है जय श्री कृष्ण लो जी कृष्ण कन्हैया दी कृपा है परिवार सारा परिवार मेरा है ਗੁਰੂ ਦੇ ਨਾਲ ਜੁੜਿਆ ਹੋਇਆ ਹੈ ਤੇ ਪ੍ਰਮਾਤਮਾ ਦੀ ਵੀ ਕਿੰਨਾ ਕਿਤੇ ਕਿਰਪਾ ਹੈ ਧੀ ਆਣੀ ਪੁੱਤ ਨੇ ਪੁੱਤ ਨੇ ਬੱਲੇ ਬੱਲੇ ਕਰਾਤੀ ਏ ਤਿੰਨ ਸਟੇਟਾਂ ਨੂੰ ਹਰਾ ਕੇ ਤੇ ਪੰਜਾਬ ਦੇ ਵਿੱਚ ਬਟਾਲੇ ਦੀ ਝੋਲੀ ਪਾਇਆ ਵਾਰਡ ਤੇ ਮੈਡਲ ਜਿੱਤ ਕੇ ਲਿਆਉਂਦਾ ਏ ਅੱਗੇ ਵੀ ਪ੍ਰਮਾਤਮਾ ਦੀ ਕਿਰਪਾ ਰਵੇ ਇਸ ਬੱਚੀ ਤੇ ਐਦਾਂ ਹੀ ਪਰਿਵਾਰ ਦਾ ਨਾਮ ਰੋਸ਼ਨ ਕਰਦੀ ਰਹੇ ਤੇ ਨਾਲ ਦੀ ਨਾਲ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰਦੀ ਰਹੇ ਆਪਾਂ ਗੱਲਬਾਤ ਕਰਾਂਗੇ ਫਿਰ ਇੱਕ ਵਾਰੀ ਕੀ ਕਹਿੰਦੇ ਨੇ ਪੁੱਤ ਤੇ ਹੋ ਤਾਂ ਦੋਨੇ 1000 ਨਿਭਾਰੀਏ ਆਪਾਂ ਗੱਲਬਾਤ ਕਰਦੇ ਆਂ ਸੋ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਾਤਾ ਪਿਤਾ ਨੂੰ ਉਸ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿ ਜਿਹੜੇ ਥੱਕ ਹਾਰ ਕੇ ਬਹਿ ਜਾਂਦੇ ਨੇ ਕਿ ਆਪਾਂ ਕੁਝ ਨਹੀਂ ਕਰਨਾ ਚਾਹੁੰਦੇ ਬੇਟੀਆਂ ਬੇਟੀਆਂ ਨੂੰ ਜਾਂ ਬੇਟਿਆਂ ਨੂੰ ਕੀ ਕਹਿਣਾ ਚਾਹੁੰਦੇ ਮੈਂ ਉਹੀ ਕਹਿਣਾ ਚਾਹਾਂਗੀ ਕਿ ਸਾਰੇ ਜਿੰਨੇ ਵੀ ਬੱਚੇ ਐ ਬੱਚੀਆਂ ਐ ਸਾਰੇ ਆਪਣੇ ਪੈਸ਼ਨ ਨੂੰ ਜ਼ਰੂਰ ਫਾਲੋ ਕੀਜੀਏ ਭਗਵਾਨ ਤੁਹਾਨੂੰ ਕਈ ਨਾ ਕਈ ਜ਼ਰੂਰ ਤਰੱਕੀ ਦੇਵੇਗਾ ਕਿਉਂਕਿ ਆਪਣੇ ਪੈਸ਼ਨ ਨੂੰ ਫਾਲੋ ਕਰਨ ਨਾਲ ਜ਼ਰੂਰ ਜ਼ਰੂਰ ਤਰੱਕੀ ਹੁੰਦੀ ਹੈ ਤੇ ਆਪਣੇ ਪੈਸ਼ਨ ਨੂੰ ਫਾਲੋ ਕਰਨਾ ਬਹੁਤ ਜ਼ਰੂਰੀ ਹੈ ਸੋ ਗੱਲਬਾਤ ਕੀਤੀ ਹੈ ਜੀ ਆਪਾਂ ਉਹਨਾਂ ਦੇ ਪਿਤਾ ਜੀ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਐਨੇ ਵਧੀਆ ਸੰਸਕਾਰ ਦਿੱਤੇ ਨੇ ਬੱਚੀ ਨੂੰ ਜਨਮ ਦਿੱਤਾ ਹੈ ਆਪਾਂ ਉਹਦੇ ਮਾਤਾ ਪਿਤਾ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਠੀਕ ਹੈ ਸੋ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਚੰਗੇ ਸੰਸਕਾਰ ਦਿੱਤੇ ਨੇ ਆਪਣੀਆਂ ਦੋ ਬੱਚੀਆਂ ਨੂੰ ਬੱਚੀਆਂ ਨੇ ਉਹਨਾਂ ਨੂੰ ਬੱਚੇ ਸਮਝਦੇ ਨੇ ਆਪਾਂ ਉਹਨਾਂ ਦਾ ਵੀ ਕਿਤੇ ਨਾ ਕਿਤੇ ਧੰਨਵਾਦ ਕਰਦਾ ਇਹ ਵੀ ਐਡੇ ਵਧੀਆ ਸੰਸਕਾਰ ਦਿੱਤੇ ਨੇ ਤੇ ਬੱਚੀ ਨੇ ਮੱਲਾ ਮਾਰੀਆਂ ਨੇ ਤਿੰਨ ਸਟੇਟਾਂ ਨੂੰ ਹਰਾ ਕੇ ਤੇ ਆਪਣੇ ਬਟਾਲਾ ਦਾ ਤੇ ਸਾਨਨ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਆਪਾਂ ਗੱਲਬਾਤ ਕਰਦੇ ਆਂ ਸੋ ਨਮਸਕਾਰ ਭਾਈ ਨਮਸਕਾਰ ਸਰ ਕੀ ਨਾਮ ਜੀ ਮੇਰਾ ਨਾਮ ਮਨੀਰ ਸਾਨਨ ਆ ਜੀ ਮੈਂ ਮਾਦਵੀ ਸਾਨਨ ਦਾ ਫਾਦਰ ਆ ਉਹ ਮੈਨੂੰ ਬਹੁਤ ਗਰਮ ਮਹਿਸੂਸ ਹੋ ਰਿਹਾ ਜੀ ਅੱਜ ਮੇਰੀ ਬੇਟੀ ਨੇ ਹੋਣਹਾਰ ਬੇਟੀ ਨੇ ਸਾਡੇ ਪਰਿਵਾਰ ਦਾ ਮੇਰਾ ਮਾਦਾ ਪਿਤਾ ਜੀ ਦਾ ਸਾਡੀ ਸਾਨਨ ਫੈਮਿਲੀ ਦਾ ਤੇ ਆਪਣੇ ਸ਼ਹਿਰ ਬਟਾਲਾ ਦਾ ਬਹੁਤ ਨਾਮ ਰੋਸ਼ਨ ਕੀਤਾ ਬਹੁਤ ਵਧੀਆ ਲੱਗ ਰਿਹਾ ਜੀ ਬਹੁਤ ਮਤਲਬ ਇਨਾ ਪ੍ਰਾਊਡ ਫੀਲ ਹੋ ਰਿਹਾ ਮਤਲਬ ਅ ਅੱਜ ਅਸੀਂ ਆਪਣੀ ਬੇਟੀ ਤੋਂ ਅੱਜ ਸਾਡਾ ਨਾਮ ਪਛਾਣਨਾ ਜਾ ਰਿਹਾ ਜੀ ਠੀਕ ਹੈ ਜੀ ਮਤਲਬ ਮੈਨੂੰ ਦੇਸ਼ਾਂ ਵਿਦੇਸ਼ਾਂ ਤੋਂ ਜਿੱਥੇ ਜਿੱਤੇ ਮੇਰੇ ਪੁਰਾਣੇ ਸੰਪਰਕ ਨੇ ਨੂੰ ਇੰਗਲੈਂਡ ਤੋਂ ਆਸਟ੍ਰੇਲੀਆ ਤੋਂ ਨਿਊਜ਼ੀਲੈਂਡ ਤੋਂ ਜਿੱਥੇ ਜਿੱਤੇ ਵੀ ਸਾਡੇ ਰਿਲੇਟਿਵਸ ਨੇ ਮਤਲਬ ਮੈਨੂੰ ਫੋਨ ਕਰ ਰਹੇ ਨੇ ਸਪੈਸ਼ਲ ਕਿ ਤੁਹਾਡੀ ਮਤਲਬ ਉਹ ਕਹਿ ਰਹੇ ਨੇ ਕਿ ਤੁਹਾਡੀ ਬੇਟੀ ਕਾ ਕੇ ਅਸੀਂ ਤੁਹਾਨੂੰ ਫੋਨ ਕਰ ਰਹੇ ਹਾਂ ਕਿ ਮਤਲਬ ਜਰੂਰ ਅਸੀਂ ਉਹਦੀ ਕਵਿਤਾ ਸੁਣੀ ਹੈ ਸਾਡੇ ਰੌਂਦੇ ਖੜੇ ਹੋ ਗਏ ਨੇ ਜੀ ਤੇ ਮਤਲਬ ਇੰਨਾ ਅੱਛਾ ਫੀਲ ਕਰ ਰਹੀ ਨੇ ਔਰ ਮੈਂ ਬਾਜ਼ਾਰ ਜਾ ਰਿਹਾ ਤੇ ਰਸਤੇ 'ਚ ਮੈਨੂੰ ਖੜਾ ਖੜਾ ਕੇ ਲੋਕ ਕਹਿ ਰਹੇ ਨੇ ਬਧਾਈਆਂ ਦੇ ਰਹੇ ਨੇ ਮਤਲਬ ਉਹ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਬੇਟੀਆਂ ਨਹੀਂ ਤੁਹਾਡੇ ਆ ਬੇਟੇ ਨੇ ਜਿਨ੍ਹਾਂ ਨੇ ਇੰਨਾ ਨਾਮ ਰੋਸ਼ਨ ਕੀਤਾ ਕੋਈ ਵੀ ਕਦੇ ਮਨ 'ਚ ਸੋਚਿਆ ਤਾਂ ਨਹੀਂ ਕਦੇ ਨਹੀਂ ਜੀ ਬਿਲਕੁਲ ਵੀ ਅਸੀਂ ਬੜੇ ਕਦੀ ਵੀ ਇਸ ਤਰ੍ਹਾਂ ਦਾ ਮਨ 'ਚ ਕਦੀ ਵਿਚਾਰ ਨਹੀਂ ਆਂਦਿੱਤਾ ਮਰੀਆਂ ਦੋ ਬੇਟੀਆਂ ਨੇ ਮੈਨੂੰ ਬਹੁਤ ਗਰਵ ਹੈ ਬਹੁਤ ਹੀ ਮਾਨ ਮਹਿਸੂਸ ਹੁੰਦਾ ਕਿ ਇੰਨੀਆਂ ਹੋਣਹਾਰ ਬੱਚੀਆਂ ਨੇ ਮੇਰੀਆਂ ਔਰ ਅਸੀਂ ਉਹਨਾਂ ਦੀ ਪਰਮਿਸ਼ਨ ਬਾਰੇ ਅੱਛੇ ਤਿੱਕੇ ਨਾਲ ਕਰਿਆ ਪੂਰੇ ਬੱਚਿਆਂ ਨੂੰ ਅੱਛੇ ਸੰਸਕਾਰ ਦੇਈ ਗਏ ਸਾਡੀ ਡਿਊਟੀ ਵੀ ਬੰਦੀ ਹੈ ਜੀ ਮੈਂ ਇੱਕ ਮੈਸੇਜ ਵੀ ਦੇਣਾ ਚਾਹਾਂਗਾ ਸਾਰੇ ਪੇਰੈਂਟਸ ਨੂੰ ਕਿ ਸਾਡੇ ਆਪਣੇ ਸਾਡੀ ਡਿਊਟੀ ਬੰਦੀ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਕਲਚਰ ਬਾਰੇ ਆਪਣੇ ਪੰਜਾਬੀਅਤ ਬਾਰੇ ਆਪਣੇ ਸਨਾਤਨ ધਰਮ ਬਾਰੇ ਆਪਣੇ ਬੱਚਿਆਂ ਨੂੰ ਦਸੀਏ ਕਿ ਉਹ ਅੱਛੇ ਚੀਜ਼ਾਂ ਨੂੰ ਫੋਲੋ ਕਰਨ ਆਪਣਾ ਉਹਨੂੰ ਅੱਗੇ ਪਰਫਾਰਮ ਕਰਨ ਸੋ ਕਿੰਨੀ ਕਿ ਸਪੋਰਟ ਰਹੇਗੀ ਤੁਹਾਡੀ ਫਿਰ ਅੱਗੇ ਜਿੱਥੇ ਵੀ ਇਹ ਬੱਚੀ ਬੱਚਾ ਜਾਣਾ ਜਾਂਦਾ ਹੈ ਉਹ ਦੇਖੋ ਇਹ ਬਹੁਤ ਸਪੋਰਟ ਹੈ ਹੁਣ ਜਿਸ ਨੇ ਇਹਦਾ ਆਪਣੇ ਫਾਈਨਲ ਕੰਪੀਟੀਸ਼ਨ ਸੀ ਉਸ ਦਿਨ ਮੇਰੀ ਕਲੋ징 ਸੀ 30 ਸਤੰਬਰ ਤੇ ਮੈਂ ਬੜੀ ਮੁਸ਼ਕਲ ਆਪਣਾ ਆਫਿਸ ਦਾ ਕੰਮ ਪਹਿਲਾਂ ਹੀ ਮੈਂ ਉਹ ਸ਼ਡਿਊਲ ਕਰਕੇ ਉਹਨੂੰ ਦੋ ਦਿਨ ਪਹਿਲਾਂ ਹੀ ਆਪਣਾ ਕੰਪਲੀਟ ਕਰਕੇ ਤੇ ਮੈਂ ਬੱਚੇ ਨਾਲ ਸੰਗਰੂਰ ਗਿਆ ਤਾਂ 5 ਘੰਟੇ ਦਾ ਸਫਰ ਕਰਕੇ ਤੇ ਉਹ ਬੱਚੇ ਨੇ ਸਾਡਾ ਪੂਰਾ ਮਾਨ ਰੱਖਿਆ ਜੀ ਉਹ ਪੂਰਾ ਅਵਾਰਡ ਜਿੱਤ ਕੇ ਆ ਕੇ ਆਪਣੇ ਪੂਰੇ ਬਟਾਲੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ ਸੋ ਫਿਰ ਉੱਤੇ ਜਦੋਂ ਸਟੇਜ ਤੇ ਬੱਚੇ ਨੇ ਪਰਫਾਰਮੈਂਸ ਕੀਤਾ ਹੈ ਪਰ ਕਿੰਨਿਆਂ ਕ ਵਧਾਈਆਂ ਉਸ ਟਾਈਮ ਤੇ ਲਾਈਵ ਹੀ ਤੁਹਾਨੂੰ ਮਿਲੀਆਂ ਨੇ ਤਿੰਨ ਸਟੇਟਾ ਵਾਲਿਆਂ ਨੇ ਕਿ ਤੁਹਾਨੂੰ ਵਧਾਈਆਂ ਦਿੱਤੀਆਂ ਹੋਣੀਆਂ ਕਿ ਵਾਕਿਆ ਇਹ ਬੱਚੇ ਨੂੰ ਚੰਗੀ ਸਿੱਖਿਆ ਦਿੱਤੀ ਕਿੰਨਿਆਂ ਕ ਫਿਰ ਮਾਣ ਮਹਿਸੂਸ ਹੋਇਆ ਕੋਈ ਕੁਝ ਜਿਹੜੇ ਉੱਥੇ ਜੱਜ ਜੱਜਿਸਾਇ ਦੇ ਜਿਹੜੇ ਇਹਨਾਂ ਨੂੰ ਦੇਖਦੇ ਪਏ ਸੀ ਉਹ ਅਲੱਗ-ਅਲੱਗ ਫੀਲਡ ਤੋਂ ਸੀ ਸਾਰੇ ਮਾਹਿਰ ਜਨ ਸੀ ਕੋਈ ਕੋਰੀਓਗ੍ਰਾਫਰ ਸੀ ਪੰਜਾਬ ਆਪਣੇ ਫਿਲਮ ਇੰਡਸਟਰੀ ਦੇ ਜੀ ਆਪਣੇ 뮤직 ਡੈਕਟਰ ਸੀ ਕੋਈ ਐਕਟਿੰਗ ਦੇ ਸੀ ਬੜੇ ਬੜੇ ਅਚੀ ਮਤਲਬ ਸਾਰੇ ਬੈਕਗ੍ਰਾਉਂਡ ਦੇ ਸੀ ਜਿਹੜੇ ਇਹਨਾਂ ਨੂੰ ਜਜ ਕਰ ਰਹੇ ਸੀ ਉਹ ਉਹਨਾਂ ਨੇ ਮਤਲਬ ਜਿਹੜੀ ਇਹਦੀ 6 ਮਹੀਨੇ ਪਹਿਲਾਂ ਜਿਹੜੀ ਇਹਨੇ ਪਰਫਾਰਮੈਂਸ ਕੀਤੀ ਸੀ ਉਹ ਅੱਜ ਵੀ ਉਸ ਉਹਨਾਂ ਨੂੰ ਯਾਦ ਸੀ ਜਿਹੜੀ ਉਹਨਾਂ ਸਕੂਲ ਚ ਕੀਤੀ ਸੀ ਤੇ ਉਹ ਥੋੜੀ ਜਿਹੀ ਕੋਈ ਗਲਤੀ ਸੀ ਕਿ ਜਿਆਦਾ ਹਾਈ ਨੋਟ ਤੇ ਹਾਈ ਪੁਜ ਜਿਆਦਾ ਮਤਲਬ ਉਹਨਾਂ ਨੇ ਕੁਝ ਸਮਝਾਇਆ ਸੀ ਇਹਨ ਗੁੜੀਆਂ ਨੂੰ ਔਰ ਉਹਨਾਂ ਨੇ ਇਹ ਚੀਜ਼ ਚ ਫੋਕਸ ਇਹਨੂੰ ਚਰਚਾ ਕੀਤਾ ਵੀ ਹਰ ਰਾਉਂਡ ਚ ਇਹਨੇ ਬੱਚੇ ਨੇ ਉਹਨੂੰ ਕਵਰ ਕੀਤਾ ਉਹ ਇੰਨੀ ਤਾਰੀਫ ਕੀਤੀ ਇਹਦੀ ਫਾਈਨਲ ਰਾਉਂਡ ਤੇ ਔਰ ਮਤਲਬ ਉਥੇ ਚਾਰ ਸਟੇਟਾਂ ਦੇ ਪੇਰੈਂਟਸ ਆਏ ਦੇ ਸਾਰੇ ਆਏ ਦੇ ਸੀ ਆਪਣੇ ਸਟੂਡੈਂਟਸ ਆਏ ਦੇ ਬੱਚੇ ਔਰ ਸਾਰੇ ਮਤਲਬ ਇਹ ਨਹੀਂ ਕਿ ਆਪਣੇ ਬਸ ਪੰਜਾਬੀ ਹੋ ਕੇ ਖੜੇ ਹੋ ਕੇ ਸਟੈਂਡਿੰਗ ਅਫੀਸ਼ਨ ਦਿੱਸ ਸਾਰਿਆਂ ਨੇ ਖੜੇ ਹੋ ਕੇ ਇੰਨੀ ਪ੍ਰਸ਼ੰਸਾ ਕੀਤੀ ਮਤਲਬ ਉਹ ਕਦੇ ਮਤਲਬ ਕਮਾਲ ਹੀ ਕਰਤੀ ਬੱਚੇ ਨੇ ਔਰ ਉੱਥੇ ਹੀ ਮੈਨੂੰ ਲੋਕਾਂ ਨੇ ਖੜੇ ਹੋ ਕੇ ਗੈਰਾਂਸ਼ੂ ਕਰਤਾ ਸੀ ਕਿ ਤੁਹਾਡਾ ਬੱਚਾ ਵੀ ਨਾ ਸੋ ਗੱਲਬਾਤ ਕੀਤੀ ਸੀ ਉਹਨਾਂ ਨੇ ਕਿਹਾ ਕਿ ਉੱਥੇ ਹੀ ਪਰਫਾਰਮੈਂਸ ਕੀਤੀ ਹੈ ਬੱਚੇ ਨੇ ਕਿ ਉੱਥੇ ਹੀ ਮੈਨੂੰ ਵਧਾਈਆਂ ਮਿਲੀਆਂ ਇਹ ਘਰੋ ਜਦੋਂ ਮੈਂ ਬਾਹਰ ਨੂੰ ਜਾਂਦਾ ਤਾਂ ਉੱਥੇ ਵੀ ਰੋਗ ਰੋਗ ਦੇ ਲੋਕੀ ਵਧਾਈਆਂ ਦਿੰਦਿਆਂ ਨੇ ਕਿ ਲੋਕ ਵਧਾਈਆਂ ਦਿੰਦੇ ਨੇ ਕਿ ਬੱਚਿਆਂ ਨੇ ਬੜਾ ਵਧੀਆ ਪਰਫਾਰਮੈਂਸ ਕੀਤਾ ਐਦਾਂ ਹੀ ਤੁਹਾਡੇ ਸੰਸਕਾਰ ਨੇ ਵਧੀਆ ਸੰਸਕਾਰ ਨੇ ਦੇ ਬੱਚੇ ਕਿਤੇ ਨਾ ਕਿਤੇ ਪਹੁੰਚ ਗਏ ਨੇ ਸੋ ਆਪਾਂ ਉਹਦੀ ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਸੋ ਗੱਲਬਾਤ ਕਰਾਂਗੇ ਮਾਤਾ ਜੀ ਨਾਲ ਵੀ ਬੜਾ ਪਿਆਰ ਹੁੰਦਾ ਹੈ ਬੱਚਿਆਂ ਦਾ ਮਾਪਾ ਪਿਤਾ ਦੇ ਨਾਲ ਕਰੋ ਟੀਫਨ ਤਿਆਰ ਕਰਕੇ ਪਿਆਰ ਕਰਕੇ ਬੱਚਿਆਂ ਨੂੰ ਭੇਜਣਾ ਹੁੰਦਾ ਸਕੂਲ ਉਸ ਤੋਂ ਬਾਅਦ ਡਿਊਟੀ ਜਰੀਏ ਉਹ ਟੀਚਰਸ ਦੀ ਹੁੰਦੀ ਹੈ ਕਿਤਨਾ ਕਿਤੇ ਮਾਤਾ ਪਿਤਾ ਦਾ ਵੀ ਪਿਆਰ ਹੁੰਦਾ ਸਪੋਰਟ ਹੁੰਦੀ ਹੈ ਤੇ ਟੀਚਰ ਜਿਹੜੇ ਸਪੋਰਟ ਕਰਦੇ ਨੇ ਕਿ ਉਹ ਬੱਚਾ ਸਹੀ ਹੋਵੇ ਤਾਂ ਟੀਚਰ ਜਿਹੜੇ ਨੇ ਸਪੋਰਟ ਕਰਦੇ ਨੇ ਆਪਾਂ ਮਾਤਾ ਪਿਤਾ ਨਾਲ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਉਹਨਾਂ ਦਾ ਸੋ ਨਮਸਕਾਰ ਕੀ ਨਾਮ ਜੀ ਮਹਿਤ ਸਨਨ ਸਨਨ ਸਾਹਿਬ ਬਹੁਤ ਬਹੁਤ ਮੁਬਾਰਕਾ ਜੀ ਤੁਹਾਡੇ ਬੱਚੇ ਨੇ ਜਿਹੜਾ ਸਾਨਨ ਪਰਿਵਾਰ ਦਾ ਨਾਮ ਰੋਸ਼ਨ ਕੀਤਾ ਤੇ ਕਿਤੇ ਨਾ ਕਿਤੇ ਖੁਸ਼ੀਆਂ ਝੋਲੀਆਂ ਪਾਈਆਂ ਤੁਹਾਡੇ ਕੀ ਕਹਿਣਾ ਚਾਹਦੇ ਬਸ ਇਹੀ ਕਵਾਂਗੀ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਇਹਨਾਂ ਆਛਾ ਬੋਲ ਤੇ ਆਈ ਹੈ ਗ੍ਰੈਂਡ ਨਾਲੇ ਜਿੱਤ ਕੇ ਆਈ ਹੈ ਮੈਨੂੰ ਵਿਸ਼ਵਾਸ ਹੀ ਸੀ ਇਹ ਜਿੱਤ ਕੇ ਆਏਗੀ ਜਿਹੜਾ 4 ਰਾਊਂਡ ਕਲੀਅਰ ਕਰਕੇ ਸੈਮੀ ਫਾਈਨਲ ਕਲੀਅਰ ਕਰਕੇ ਫਾਈਨਲ 'ਚ ਪਹੁੰਚੀ ਹੈ ਆਪਣੇ ਬਲਬੂਤੇ ਤੇ ਪਹੁੰਚੀ ਹੈ ਜੀ ਅਸੀਂ ਪੂਰੀ ਸਪੋਰਟ ਕਰਦੇ ਆ ਇਹਨੂੰ ਮਾਦ ਲਈ ਇਸ ਤਰ੍ਹਾਂ ਜੋ ਵੀ ਇਹਨੇ ਪੈਸ਼ਨ ਚੂਸ ਕੀਤਾ ਇਹਨੇ ਆਪਣੇ ਕੌਨਫੀਡੈਂਸ ਦੇ ਨਾਲ ਹੀ ਇਹ ਗ੍ਰੈਂਡ ਨਾਲੇ ਜਿੱਤਿਆ ਜੀ ਮੈਨੂੰ ਬਹੁਤ ਪ੍ਰਾਉਡ ਆ ਜਾਂਦੇ ਤੇ ਇਹ ਫਿਊਚਰ ਵੀ ਕੁਛ ਨਾ ਕੁਛ ਜਰੂਰ ਕਰੇਗੀ ਜੀ ਬੱਚੀਆਂ ਨੇ ਤੁਹਾਡੇ ਮਾਨ ਤੇ ਕਦੇ ਨਹੀਂ ਆਇਆ ਕਿਉਂਕਿ ਪੁੱਤਾਂ ਤੋਂ ਵੀ ਵੱਧ ਕੇ ਉਹਨਾਂ ਨੇ ਜਿਹੜਾ ਤੁਹਾਨੂੰ ਮਾਨ ਦਵਾ ਦਿੱਤਾ ਕਦੀ ਵੀ ਨਹੀਂ ਆਇਆ ਵੀ ਮੇਰੀਆਂ ਦੋ ਬੇਟੀਆਂ ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਫਿਰ ਬਸ ਸਹੀ ਕਹਾਂਗੀ ਸਾਰੇ ਪੇਰੈਂਟਸ ਨੂੰ ਕਹਾਂਗੀ ਜੇ ਤੁਹਾਡੀਆਂ ਦੋ ਬੇਟੀਆਂ ਜਾਂ ਬੇਟੇ ਆ ਦੋ ਇਕੁਅਲ ਸਮਝੋ ਦੋਨਾਂ ਨੂੰ ਕੁਆਲਿਫਿਕੇਸ਼ਨ ਵੀ ਸੇਮ ਦੇਣੀ ਹੈ ਸੇ ਇਹਨਾਂ ਨੂੰ ਜੇ ਮੇਰੀਆਂ ਦੋ ਬੇਟੀਆਂ ਤੇ ਮੈਂ ਦੋ ਲక్ష్ਮੀਏ ਸਮਝਦੀ ਹਾਂ ਮੇਰੀ ਦੋ ਲక్ష్ਮੀਏ ਮੇਰੇ ਘਰ ਆਈਆਂ ਜੀ

ਮਾਨ ਦਵਾਇਆ ਏ ਸਾਨਨ ਪਰਿਵਾਰ ਨੇ ਬੜੀ ਮਾਨ ਵਾਲੀ ਗੱਲ ਹੈ ਬਟਾਲਾ ਸ਼ਹਿਰ ਦੀ ਧਰਤੀ ਦੇ ਸਾਨਨ ਪਰਿਵਾਰ ਨੂੰ ਮਾਨ ਸਨਮਾਨ ਮਿਲਿਆ ਬੱਚੀਆਂ ਨੇ ਮਾਨ ਸਨਮਾਨ ਦਵਾਇਆ ਆਪਣਾ ਦੇ ਦਾਦੀ ਜੀ ਨਾਲ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਸੋ ਗੱਲਬਾਤ ਕਰਾਂਗੇ ਉਹਨਾਂ ਦੇ ਦਾਦੀ ਜੀ ਨਾਲ ਕਹਿੰਦੇ ਨੇ ਕਿ ਵੱਡਿਆਂ ਦਾ ਆਸ਼ੀਰਵਾਦ ਹੋਵੇ ਤਾਂ ਪਰਮਾਤਮਾ ਦੀ ਕਿਰਪਾ ਵੀ ਹੁੰਦੀ ਹੈ ਕਿਤਨਾ ਕਿਤੇ ਬੱਚਾ ਜਿਹੜਾ ਹੈ ਕਿਤਨਾ ਕਿਤੇ ਪਹੁੰਚਦਾ ਇਹਨਾਂ ਦੀ ਸਿੱਖਿਆ ਦੇ ਨਾਲ ਬੇਟੇ ਨੇ ਸਿੱਖਿਆ ਦਿੱਤੀ ਹੈ ਗੋ ਬੱਚੀ ਨੂੰ ਤੇ ਉਹ ਬੱਚੀ ਕਿੰਨਾ ਕਿਤੇ ਹੱਥ ਤੱਕ ਪਹੁੰਚੀ ਆ ਆਪਾਂ ਗੱਲਬਾਤ ਕਰਦੇ ਆ ਸੋ ਨਮਸਕਾਰ ਕੀ ਨਾਮ ਦੇ ਮੈਂ ਆਸ਼ਾ ਸਾਲਨ ਜੀ ਸੋ ਕਿਦਾਂ ਦਾ ਮਾਣ ਮਹਿਸੂਸ ਹੁੰਦਾ ਹੈ ਕਿ ਇਹ ਬੇਟੀ ਨੇ ਬੇਟੀ ਹੈ ਤੁਹਾਡੇ ਕਿ ਉਹਨਾਂ ਨੇ ਇਵਾਰ ਜਿੱਤ ਕੇ ਲਿਆਂਦੇ ਆ ਸਾਹ ਸਟੇਟ ਦਾ ਮੈਨੂੰ ਬਹੁਤ ਗਰਵ ਮਹਿਸੂਸ ਹੋ ਰਿਹਾ ਹੈ ਕਿ ਮੇਰੀ ਛੋਟੀ ਸੀ ਬੱਚੀ ਇਤਨਾ ਬੜਾ ਪ੍ਰਾਈਜ਼ ਲੈ ਕੇ ਆਈ ਹੈ ਜੀ ਇਹਦੇ ਵਿੱਚ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿੰਨੀਆਂ ਕ ਵਧਾਈਆਂ ਫਿਰ ਦਾਦੀ ਨੂੰ ਮਿਲਣੀਆਂ ਬਹੁਤ ਜ਼ਿਆਦਾ ਸੋ ਕੀ ਕਹਿਣਾ ਚਾਹੁੰਦੇ ਹੋ ਫਿਰ ਲੋਕਾਂ ਨੂੰ ਜਿਹੜੇ ਦੇਖਦੇ ਪਏ ਵੀਡੀਓ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੀ ਆ ਕਿ ਜਿਨ੍ਹਾਂ ਦੀਆਂ ਬੇਟੀਆਂ ਨੇ ਉਹਨਾਂ ਨੂੰ ਮਤਲਬ ਫੀਲ ਨਹੀਂ ਕਰਨਾ ਚਾਹੀਦਾ ਕਿ ਸਾਡੀਆਂ ਬੇਟੀਆਂ ਨੇ ਅੱਜ ਕੱਲ ਬੇਟੇ ਤੇ ਬੇਟੀਆਂ ਵਿੱਚ ਕੋਈ ਫਰਕ ਨਹੀਂ ਹੈਗਾ ਜੀ ਬੇਟੀਆਂ ਬੇਟਿਆਂ ਨਾਲੋਂ ਵੀ ਅੱਗੇ ਜਾ ਸਕਦੀਆਂ ਨੇ ਜੀ ਵਿਸ਼ਵਾਸ ਆਪਣੇ ਬੱਚਿਆਂ ਤੇ ਹੋਣਾ ਚਾਹੀਦਾ ਹੈ ਇਸਾ ਦੀ ਸਾਡੇ ਬੱਚਾ ਕਿਸ ਤਰ੍ਹਾਂ ਅੱਗੇ ਜਾ ਰਿਹਾ ਸਾਨੂੰ ਅੱਛਾ ਹੀ ਬੱਚਿਆਂ ਨੂੰ ਗਾਈਡ ਕਰਨਾ ਚਾਹੀਦਾ ਸੋ ਦਾਦੀ ਦਾਦਾ ਜਦੋਂ ਬਾਹਰ ਜਾਂਦੇ ਫਿਰ ਵਧਾਈਆਂ ਮਿਲਦੀਆਂ ਹੋਣੀਆਂ ਇਹ ਸਾਨਨ ਪਰਿਵਾਰ ਨੂੰ ਵੀ ਵਧਾਈ ਹੋਵੇ ਜੀ ਵਧਾਈ ਹੋਵੇ ਤੁਹਾਡੀ ਪੋਤੀ ਨੇ ਜਾਂ ਪੁੱਤ ਨੇ ਬੜਾ ਨਾਮ ਰੋਸ਼ਨ ਕੀਤਾ ਵਧਾਈਆਂ ਮਿਲਦੀਆਂ ਫਿਰ ਬਿਲਕੁਲ ਬਿਲਕੁਲ ਬਹੁਤ ਵਧਾਈਆਂ ਮਿਲਦੀਆਂ ਜੀ ਪਰ ਸਦਾ ਅਸੀਂ ਬਹੁਤ ਖੁਸ਼ ਆ ਕਿ ਵੀਡੀਓ ਵਾਲੇ ਸਾਡੇ ਘਰ ਆ ਰਹੇ ਨੇ ਜੀ ਜੀ ਸੱਚ ਨੂੰ ਬੱਚੀ ਦੀਆਂ ਪੋਇਮਾਂ ਸੁਣ ਰਹੇ ਨੇ ਜੀ ਜੀ ਤੇ ਇਹ ਨਾਲ ਸਾਨੂੰ ਜ਼ਰ ਮਹਿਸੂਸ ਹੋ ਰਿਹਾ ਜੀ ਪੱਚੀ ਨੇ ਸਾਡਾ ਵੀ ਨਾਮ ਰੋਸ਼ਨ ਕਰ ਦਿੱਤਾ ਜੀ ਸੋ ਦਾਦੀ ਨਾਲ ਗੱਲਬਾਤ ਕੀਤੀ ਜੀ ਕਹਿੰਦੇ ਸੀ ਤੁ ਆਪਾਂ ਬਾਹਰ ਜਾਂਦੇ ਆ ਤਾਂ ਲੋਕ ਸਾਨੂੰ ਖੁਲਾਰ ਖੁਲਾਰ ਕੇ ਵਧਾਈਆਂ ਦਿੰਦੇ ਨੇ ਕਹਿੰਦੇ ਨੇ ਕਿ ਬਹੁਤ ਵਧੀਆ ਮਾਨ ਵਾਲੀ ਗੱਲ ਲੱਗੀ ਹੈ ਅਗਾ ਦੇ ਬੱਚੇ ਨੇ ਜਿਹੜੇ ਬੱਚੀਆਂ ਨਹੀਂ ਸਾਡੇ ਬੱਚੇ ਨੇ ਸਾਡਾ ਨਾਮ ਰੋਸ਼ਨ ਕੀਤਾ ਸੋ ਵੀਡੀਓ ਨੂੰ ਵੱਤਵਾਦ ਸ਼ੇਅਰ ਕਰਿਓ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲक्की ਰਾਜਪੂਤ ਬਟਾਲਾ